ਲਓ ਜੀ ਖੇਤਾਂ ਦੇ ਵਿੱਚ ਪੈ ਗਿਆ ਉਸ ਵੇਲੇ ਰੌਲਾ ਜਦੋਂ ਪੁਲਿਸ ਨੇ ਬਦਮਾਸ਼ ਨੂੰ ਪਾਲਿਆ ਘੇਰਾ ਚੱਲੀਆਂ ਤਾੜ-ਤਾੜ ਗੋਲੀਆਂ ਦਾ ਜੀ ਇਹ ਕਿ ਇਹ ਅਰੋਹੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਇਆ ਸੀ ਜਿਸ ਤੋਂ ਬਾਅਦ ਪੁਲਿਸ ਇਸ ਦੇ ਪਿੱਛੇ ਲੱਗੀ ਹੋਈ ਸੀ ਤੇ ਖੇਤਾਂ ਦੇ ਵਿੱਚ ਬਦਮਾਸ਼ ਨੂੰ ਪੁਲਿਸ ਨੇ ਘੇਰਾ ਪਾ ਲਿਆ ਤੇ ਉਸ ਨੂੰ ਦਬੋਚ ਲਿਆ ਤਾਂ ਫਿਲਮੀ ਸੀਨ ਜਿਹੜਾ ਕਿ ਬਣਿਆ ਤਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਵੇਂ ਖੇਤਾਂ ਦੇ ਵਿੱਚ ਇਸ ਬਦਮਾਸ਼ ਨੂੰ ਘੇਰ ਕੇ ਇਸ ਨੂੰ ਕਾਬੂ ਕਰ ਲਿਆ 16 ਤਰੀਕ ਨੂੰ ਇੱਕ ਸਾਡੇ ਭਾਗ ਸਿੰਘ ਯੂਨੀਵਰਸਿਟੀ ਦੇ ਲਾਗੇ ਇੱਕ ਵਾਰਦਾਤ ਹੁੰਦੀ ਹੈ ਜਿਸ ਦੇ ਵਿੱਚ ਇੱਕ ਕੇਸਰ ਧਾਮੀ ਨਾਂ ਦਾ ਜਿਹੜਾ ਲੜਕਾ ਸੀ ਉਸ ਦਾ ਦੋ ਜਿਹੜੇ ਸ਼ੂਟਰ ਸੀ ਉਹਨਾਂ ਵੱਲੋਂ ਗੋਲੀਆਂ ਮਾਰ ਕੇ ਮਰਡਰ ਕੀਤਾ ਜਾਂਦਾ ਐਂਡ ਇਹ ਬੜੀ ਇੱਕ ਸੈਂਸੇਸ਼ਨਲ ਜਿਹੜਾ ਕ੍ਰਾਈਮ ਹੋਇਆ ਸੀ ਜਿਸ ਦੇ ਵਿੱਚ ਦੋ ਸ਼ੂਟਰ ਜਿਹੜੇ ਇਨਵੋਲਵ ਹੋ ਗਏ ਸੀ ਉਹ ਵਾਰਦਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਕੁਝ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਗਈ ਸੀ ਥਾਣਾ ਆਦਮਪੁਰ ਵੱਲੋਂ ਮਕਦਮਾ ਦਰਜ ਕਰਕੇ ਇਸ ਦੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਗਈ ਤਾਂ ਮੇਰੇ ਵੱਲੋਂ ਜਿਹੜਾ ਹੈਗਾ ਕਿ ਇਹਦੇ ਵਿੱਚ ਸਪੈਸ਼ਲ ਟੀਮਾਂ ਗਠਿਤ ਕੀਤੀਆਂ ਗਿਆ ਜਿਨ੍ਹਾਂ ਦੇ ਵਿੱਚ ਸਾਡੇ ਡੀਐਸਪੀ ਆਦਮਪੁਰ ਰਜੀਵ ਕੁਮਾਰ ਤੇ ਨਾਲ ਉਹਨਾਂ ਦੇ ਐਸਐਚਓ ਜਿਹੜੇ ਇੰਸਪੈਕਟਰ ਰਵਿੰਦਰਪਾਲ ਐਂਡ ਸਾਡੇ ਡੀਐਸਪੀ ਡਿਟੈਕਟਿਵ ਮਿਸਟਰ ਮਹਿੰਦਰਜੀ ਸਿੰਘ ਸੈਣੀ ਤੇ ਨਾਲ ਸਾਡੇ ਸੀਆਈ ਇੰਸਪੈਕਟਰ ਪੁਸ਼ਪ ਬਾਲੀ ਇਹਨਾਂ ਦੀ ਜਿਹੜਾ ਟੀਮਾਂ ਗਠਿਤ ਕੀਤੀਆਂ ਗਈਆਂ ਸੀ ਐਂਡ ਇਹਨਾਂ ਨੇ ਇਸ ਦੇ ਉੱਤੇ ਜਿਹੜਾ ਹੈਗਾ ਇਹਨੂੰ ਕੰਮ ਕਰਦੇ ਹੋਏ ਇੱਕ ਸਿਕਰਟ ਇਨਫੋਰਮੇਸ਼ਨ ਡਵੈਲਪ ਹੋਈ ਕਿ ਇਹ ਜਿਹੜੇ ਦੋਨੇ ਦੋਸ਼ੀ ਹੈਗੇ ਨੇ ਇਹਨਾਂ ਵੱਲੋਂ ਜਦੋਂ ਵਾਰਦਾਤ ਕਰਨ ਤੋਂ ਬਾਅਦ ਮਰਡਰ ਕਰਨ ਤੋਂ ਬਾਅਦ ਜਿਹੜਾ ਕੁਝ ਹਸਲਾ ਇਹਨਾਂ ਦਾ ਸੀ ਉਹਨਾਂ ਨੇ ਏਰੀਆ ਦੇ ਵਿੱਚ ਕਿਸ ਇੱਥੇ ਜਾਂਦੇ ਜਾਂਦੇ ਰੋਡ ਦੇ ਲਾਗੇ ਕਿਸੇ ਮੋਟਰ ਦੇ ਜਿਹੜੇ ਹੈਗਾ ਨੇੜੇ ਛਿਪਾ ਕੇ ਗਏ ਆ ਤਾ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਸਾਡਾ ਇਸ ਏਰੀਆ ਨੂੰ ਅੱਜ ਅਸੀਂ ਜਿਹੜਾ ਹੈਗਾ ਮਾਰਨਿੰਗ ਤੋਂ ਹੀ ਕਾਡਨ ਕੀਤਾ ਹੋਇਆ ਸੀ ਸਿਕਰਟ ਸਾਡੇ ਜਿਹੜੀਆਂ ਪਾਰਟੀਆਂ ਇੱਥੇ ਸਾਰੀਆਂ ਸੀਏਈ ਦੀਆਂ ਐਂਡ ਜਿਹੜੇ ਹੈਗਾ ਸਾਡੇ ਥਾਣੇ ਵੱਲੋਂ ਇੱਥੇ ਪਾਰਟੀਆਂ ਇੱਥੇ ਪੁਲਿਸ ਪਾਰਟੀਆਂ ਨੇ ਜਿਹੜਾ ਹੈਗਾ ਘੇਰਾਬੰਦੀ ਕੀਤੀ ਹੋਈ ਸੀ ਏਰੀਆ ਦੀ ਤਾਂ ਇਹ ਦੋਸ਼ੀ ਜਿਹੜੇ ਹੈਗੇ ਨੇ ਇਸ ਏਰੀਆ ਦੇ ਵਿੱਚ ਆਉਂਦੇ ਆ ਤਾਂ ਇਥੋਂ ਇਹਨਾਂ ਨੇ ਅਸਲਾ ਰੀਟਰੀਵ ਕੀਤਾ ਜਦੋਂ ਅਸਲਾ ਰੀਟਰੀਵ ਕਰਕੇ ਮੋਟਰਸਾਈਕਲ ਤੇ ਅੱਗੇ ਗਿਆ ਤਾਂ ਪੁਲਿਸ ਪਾਰਟੀ ਨਾਲ ਇਹਨਾਂ ਦੀ ਜਿਹੜੀ ਹੈ ਕਿ ਜਦੋਂ ਰੋਕਿਆ ਗਿਆ ਤਾਂ ਉੱਥੇ ਵਾਜੇ ਰਕਾਉਂਦੀ ਹੈ ਉਥੇ ਜਿਹੜਾ ਹੈਗਾ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤਾਂ ਆਪਣੇ ਬਚਾਅ ਦੀ ਖਾਤਰ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਐਂਡ ਇਹਨਾਂ ਵੱਲੋਂ ਜਿਹੜੇ 3 ਰਾਉਂਡ ਫਾਇਰ ਕੀਤੇ ਗਏ ਸੀ ਉਹ ਇੱਕ ਸਾਡੀ ਸਰਕਾਰੀ ਗੱਡੀ ਜਿਹੜੀ ਸਕੋਰਪੀਓ ਗੱਡੀ ਆ ਉਹਦੇ ਵਿੱਚ ਲੱਗਿਆ ਐਂਡ ਦੂਸਰਾ ਇੱਕ ਨੇੜੇ ਦਰਖਤ ਆ ਉਹਦੇ ਵਿੱਚ ਲੱਗਿਆ ਇੱਕ ਦਾ ਬਚਾਅ ਹੋ ਗਿਆ ਐਂਡ ਇਹਦੇ ਵਿੱਚ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਇਹਨਾਂ ਦੇ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਨੇ ਇਹਨਾਂ ਨੂੰ ਜ਼ਖਮੀ ਜਿਹੜੇ ਹੋਏ ਸੀ ਇਹਨਾਂ ਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਇਹ ਸਾਡੀ ਜਿਹੜੀ ਸੀਏਏ ਐਂਡ ਸਾਡੀ ਜਿਹੜੀ ਥਾਣੇ ਆਦਮਪੁਰ ਦੀ ਜਿਹੜੀ ਟੀਮਾਂ ਹੈਗੀਆਂ ਸੀ ਇਹਨਾਂ ਨੇ ਜਿਹੜਾ ਇਹਦੇ ਵਿੱਚ ਸਫਲਤਾ ਅਸਤ ਕੀਤੀ ਜਿਨ੍ਹਾਂ ਦੇ ਵਿੱਚ ਸਾਡੇ ਏਐਸਆਈ ਦਿਆਚੰਦ ਜਿਹੜੇ ਪੁਲਿਸ ਪਾਰਟੀ ਨੂੰ ਲੀਡ ਕਰ ਰਹੇ ਸੀ ਜਿਹਦੇ ਨਾਲ ਇਹਨਾਂ ਦਾ ਮੇਨ ਇੰਕਾਊਂਟਰ ਹੋਇਆ ਜਿਹਦੇ ਵਿੱਚ ਸਾਡੇ ਏਐਸਆਈ ਮਨਦੀਪ ਕੁਮਾਰ ਸੀਏਏ ਤੋਂ ਐਂਡ ਸੀਨੀਅਰ ਕਨਸਟੇਬਲ ਸਾਡੇ ਅਮਨਦੀਪ ਇੱਕ ਸਾਡੇ ਸੋਨੀ ਤੇ ਇੱਕ ਨੀਨਾ ਰਾਣੀ ਇਹ ਸਾਰੀਆਂ ਜਿਹੜੇ ਜਵਾਨ ਇਹਦੇ ਵਿੱਚ ਗੱਡੀ ਦੇ ਵਿੱਚ ਸ਼ਾਮਲ ਸੀ ਐਂਡ ਬਾਕੀ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਘੇਰਾਬੰਦੀ ਕੀਤੀ ਹੋਈ ਸੀ ਇਹ ਜਿਹੜਾ ਹੈਗਾ ਪਰਸੋਂ ਜਿਹੜਾ ਸੈਂਸੇਸ਼ਨ ਕ੍ਰਾਈਮ ਸੀ ਉਹਨੂੰ ਟਰੈਕ ਕਰਨ ਦੇ ਵਿੱਚ ਉਹਨੂੰ ਟ੍ਰੇਸ ਕਰਨ ਦੇ ਵਿੱਚ ਤੇ ਦੋਸ਼ੀਆਂ ਨੂੰ ਜਿਹੜਾ ਹੈਗਾ ਅਰੈਸਟ ਕਰਕੇ ਜਿਹੜਾ ਇਹਦੇ ਵਿੱਚੋਂ ਬੱਤੀਪੋਰ ਦਾ ਜਿਹੜਾ ਹੈਗਾ ਦੋ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ ਤਿੰਨ ਲਾਈਵ ਕਾਟਿਜਸ ਐਂਡ ਤਿੰਨ ਜਿਹੜੇ ਐਮਪੀ ਸ਼ੈਲ ਜਿਹੜੇ ਖੋਲ ਕਾਰਤੂਸ਼ ਨੇ ਉਹ ਬਰਾਮਦ ਕੀਤੇ ਐਂਡ ਇੱਕ ਮੋਟਰਸਾਈਕਲ ਜਿਹੜੇ ਦੇ ਉੱਪਰ ਆਈ ਸੀ ਉਹ ਬਰਾਮਦ ਕੀਤਾ ਅਗਲੀ ਇਹਨਾਂ ਦੀ ਜਿਹੜੀ ਹੈਗੀ ਹੈ ਹੁਣ ਢੰਗਾਈ ਨਾਲ ਜਿਹੜੀ ਹੈਗੀ ਇਹਨਾਂ ਦੀ ਪੁੱਛਗਿੱਛ ਕਰਕੇ ਅਗਲੀ ਕਾਰਵਾਈ ਜਿੱ ਕੋਈ ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਐ ਐਂਡ ਉਹਨਾਂ ਬਾਰੇ ਵੀ ਜਿਹੜੀ ਹੈਗੀ ਸਟੇਟਸ ਤੇ ਸਾਰਾ ਅਸੀਂ ਚੈੱਕ ਕਰਕੇ ਅਗਲੀ ਜਿਹੜੀ ਹੈਗੀ ਕਿਉਂਕਿ ਹੁਣ ਇਹਨੂੰ ਐਡਮਿਟ ਕਰਾਇਆ ਜਦੋਂ ਇਹ ਠੀਕ ਹੋਣਗੇ ਡਿਸਚਾਰਜ ਹੋਣਗੇ ਹਸਪੀਟਲ ਤੋਂ ਉਸ ਤੋਂ ਬਾਅਦ ਇਹਨਾਂ ਦੇ ਜਿਹੜੀ ਮੁਕਦਮਾ ਦੇ ਵਿੱਚ ਗ੍ਰਿਫਤਾਰੀ ਤਸੱਬਰ ਕਰਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈਗੀ ਆ ਅਸੀਂ ਪ੍ਰੋਪਰ ਅਮਲ ਚ ਲਿਆਂਦੀ ਹੈ। ਖ਼ਬਰ ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਦੇ ਵੱਲੋਂ ਯੂਨੀਵਰਸਿਟੀ ਦੇ ਬਾਹਰ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਇਸ ਨੂੰ ਪੁਲਿਸ ਨੇ ਹੋਣਾ 48 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹਕੀਕਤ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।